ਤੇ ਆ ਜਿਹੜਾ ਕੇਜਰੀਵਾਲ ਦਬਕੇ ਮਾਰ ਰਿਹਾ, ਮੈਂ ਇਹਨੂੰ ਪੁੱਛਦਾ, ਤੂੰ ਕਹਿਣਾ ਕਾਈ ਕੇਜਰੀਵਾਲ ਸਾਹਿਬ, ਤੁਸੀਂ ਕਹਿੰਦੇ ਹੋ ਕਿ ਜੀ ਅਸੀਂ ਕੰਮ ਨਹੀਂ ਹੋਣ ਦੇਣੇ ਜੇ ਕੋਈ ਦੂਸਰਾ ਐਮਐਲਏ ਬਣ ਗਿਆ। ਤੇਰੇ ਯਾਰ ਸੱਤ ਬਣਾਏ ਸੀ ਇੱਥੇ ਲੁਧਿਆਣੇ ਦੇ ਵਿੱਚ, ਪਹਿਲਾਂ ਕਿਹੜੇ ਕੰਮ ਕਰਾਤੇ ਤੁਸੀਂ? ਕੋਈ ਗਿਣਾਓਗੇ ਕਿ ਲੁਧਿਆਣੇ ਦੇ ਵਿੱਚ ਸੀਵਰੇਜ ਸਾਫ਼ ਕਰਾਉਣ ਤੋਂ ਇਲਾਵਾ ਅਰੋੜੇ ਨੇ ਵੀ ਕੋਈ ਕੰਮ ਕੀਤਾ? ਕਿਹੜਾ ਕੰਮ ਕੀਤਾ ਤੁਸੀਂ? ਅਰੋੜੇ ਨੂੰ ਗਿਆਰਾਂ ਕਰੋੜ ਸਤਾਸੀ ਲੱਖ ਦੀ ਗ੍ਰਾਂਟ ਪਿਛਲੇ ਸਾਢੇ ਤਿੰਨ ਸਾਲ, ਤਿੰਨ ਸਾਲ ਚ ਮਿਲੀ ਹੈ, ਲੇਕਿਨ ਉਹਨੇ ਸਿਰਫ ਚਾਰ ਕਰੋੜ ਖਰਚੀ ਹੈ ਇੱਥੇ। ਚਾਰ ਕਰੋੜ ਦਾ ਲੈਪਸ ਹੀ ਹੋ ਗਿਆ, ਸੱਤ ਕਰੋੜ ਹੀ ਖਰਚਿਆ। ਅਜਿਹੇ ਨਿਕੰਮੇ ਬੰਦੇ ਤੇ ਕਿਆ ਕਰਾਣਾ ਤੁਸੀਂ? ਫਿਰ ਕੇਜਰੀਵਾਲ ਕਹਿੰਦਾ ਅਸੀਂ ਕੰਮ ਨਹੀਂ ਹੋਣ ਦੇਣੇ। ਉਹ ਭਾਈ, ਗੋਗੀ ਤਾਂ ਇਸ ਕਰਕੇ ਮਰ ਗਿਆ ਕਿ ਜੀ ਉਹਨੇ ਨੀਂਹ ਪੱਥਰ ਲਾਇਆ ਸੀ ਤੇ ਤੁਸੀਂ ਉਹਦਾ ਕੋਈ ਕੰਮ ਨਹੀਂ ਕੀਤਾ। ਇਸੇ ਕਰਕੇ ਮਰਿਆ ਨਾ ਕਿ ਤੁਸੀਂ ਉਹਨੂੰ ਦਬਕੇ ਮਾਰਦੇ ਸੀ, ਤੁਸੀਂ ਉਹਨੂੰ ਖਰਾਬ ਕਰਦੇ ਸੀ, ਉਹ ਸੁਸਾਈਡ ਕਰ ਗਿਆ। ਤੁਸੀਂ ਉਹਦੇ ਕੰਮ ਨਹੀਂ ਸੀ ਕਰਦੇ। ਕੋਈ ਹੋਰ ਜਿੰਨੇ ਐਮਐਲਏ ਇੱਥੇ, ਕਿਹੜੇ ਦੇ ਤੁਸੀਂ ਕੰਮ ਕਰਦੇ? ਲੁਧਿਆਣੇ ਨੂੰ ਅੱਜ ਇੱਕ ਐਸਾ ਤਕੜਾ ਜਰਨੈਲ ਚਾਹੀਦਾ ਜਿਹੜਾ ਮੂਹਰੇ ਖੜ ਕੇ ਤੁਹਾਡਾ ਮੁਕਾਬਲਾ ਕਰ ਸਕੇ, ਜਿਹੜੀ ਤੁਸੀਂ ਧੱਕੇਸ਼ਾਹੀ ਕਰਦੇ ਹੋ, ਜਿਹੜੇ ਲੋਕਾਂ ਦੀ ਪੈਰਵਾਈ ਕਰ ਸਕੇ। ਇਸ ਕਰਕੇ ਮੈਂ ਲੁਧਿਆਣੇ ਦੇ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਆਓ ਸਾਰੇ ਜਣੇ ਖੜੇ ਹੋ, ਇਕੱਠੇ ਹੋ ਕੇ ਏਕਤਾ ਕਰੋ। ਬੀਜੇਪੀ ਵਾਲਿਆਂ ਨੂੰ ਵੀ, ਅਕਾਲੀ ਦਲ ਵਾਲਿਆਂ ਨੂੰ ਵੀ, ਆ ਜਨਤਾ ਦਲ ਵਾਲੇ ਬੈਠੇ ਆ, ਰਾਮੂਵਾਲੀਆ ਜੀ ਕੱਲ੍ਹ ਨੂੰ ਆ ਰਹੇ ਆ, ਜਿੰਨੇ ਆਪੋਜੀਸ਼ਨ ਹੈ ਯਾਰ, ਇਹ ਜਿਹੜੇ ਬਾਹਰੋਂ ਆ ਕੇ ਕਾਲੇ ਅੰਗਰੇਜ਼ ਰਾਜ ਕਰਨ ਲੱਗੇ ਹੋਏ ਸਾਡੇ, ਇਹਨਾਂ ਨੂੰ ਭਜਾਈਏ ਆਪਾਂ ਇਕੱਠੇ ਹੋ ਕੇ। ਇਹ ਜੇ ਕੇਜਰੀਵਾਲ ਰਾਜ ਸਭਾ ਚਲੇ ਗਿਆ, ਬੀਜੇਪੀ ਵਾਲਿਆਂ ਨੂੰ ਵੀ ਖਰਾਬ ਕਰੂਗਾ। ਇਸ ਕਰਕੇ ਇਕੱਠੇ ਹੋਣ ਦੀ ਲੋੜ ਹੈ, ਏਕਤਾ ਕਰਨ ਦੀ ਲੋੜ ਹੈ, ਪੰਜਾਬ ਨੂੰ ਬਚਾਉਣ ਦੀ ਲੋੜ ਹੈ। ਅੱਜ ਇਹ ਲੜਾਈ ਪੰਜਾਬ ਦੀ ਹੈ, ਆਸ਼ੂ ਅਰੋੜੇ ਦੀ ਨਹੀਂ ਹੈ। ਤੇ ਨਾਲ ਨਾਲ ਹਿੰਦੂ ਵਰਗ ਨੂੰ ਵੀ ਡਿਪਟੀ ਸੀਐਮ ਦੇ ਇਹਨਾਂ ਨੇ ਦਿਖਾਏ ਸੀ ਸੁਪਨੇ। ਸੋ ਮੈਂ ਪੁੱਛਣਾ ਚਾਹੁੰਦਾ ਕਿ ਕਿਆ ਕਾਰਨ ਹੈ ਕਿ ਇਹਨਾਂ ਨੇ ਡਿਪਟੀ ਸੀਐਮ ਦਲਿਤ ਨਹੀਂ ਲਗਾਇਆ ਜਾਂ ਹਿੰਦੂ ਨਹੀਂ ਲਗਾਇਆ, ਜਦਕਿ ਕਾਂਗਰਸ ਨੇ ਸੀਐਮ ਵੀ ਦਿੱਤਾ, ਡਿਪਟੀ ਸੀਐਮ ਹਿੰਦੂ ਵੀ ਦਿੱਤਾ ਤੇ ਸਾਰੇ ਵਰਗਾਂ ਦਾ ਸਨਮਾਨ ਕੀਤਾ? ਤੇ ਇਹ ਦਲਿਤ ਵਰਗ ਦੇ ਨਾਲ ਬੈਰ ਕਿਉਂ ਰੱਖਦੇ ਐ? ਮੈਂ ਅੱਜ ਕੇਜਰੀਵਾਲ ਸਾਹਿਬ ਤੋਂ ਪੁੱਛਣਾ ਚਾਹੁੰਦਾ, ਉਦੋਂ ਤਾਂ ਬਹੁਤ ਵਾਅਦਾ ਕੀਤਾ ਸੀ ਕਿ ਜੀ ਡਿਪਟੀ ਸੀਐਮ ਦਲਿਤ ਹੋਗਾ। ਫਿਰ ਪਾਰਲੀਮੈਂਟ ਦਾ ਇਲੈਕਸ਼ਨ ਆਇਆ, ਉਹਦੇ 'ਚ ਇਹਨਾਂ ਨੇ ਫੇਰ ਕਿਹਾ ਕਿ ਅਸੀਂ ਹੁਣ ਡਿਪਟੀ ਸੀਐਮ ਦਲਿਤ ਕਰ ਦਾਂਗੇ। ਅੱਜ ਫੇਰ ਇਲੈਕਸ਼ਨ ਆਇਆ, ਅੱਜ ਤੱਕ ਇਹਨਾਂ ਨੇ ਕੋਈ ਐਸੀ ਗੱਲ ਨਹੀਂ ਕੀਤੀ। ਤੇ ਦਲਿਤ ਵਰਗ ਨੂੰ ਮੈਂ ਤੁਹਾਨੂੰ ਦੱਸਣ ਲੱਗਿਆ ਕਿ ਹਰ ਜਿਹੜਾ ਕੰਮ ਹੈ ਦਲਿਤ ਵਰਗ ਦੇ ਨਾਲ ਸੰਬੰਧਿਤ, ਉਹਦੇ ਤੇ ਇਹਨਾਂ ਨੇ ਕਾਟੀ ਮਾਰੀ ਹੈ, ਉਸ ਨੂੰ ਇਗਨੋਰ ਕੀਤਾ। ਇੱਥੇ ਤੱਕ ਕਿ ਦਲਿਤ ਵਰਗ ਦੇ ਨਾਲ ਸੰਬੰਧਿਤ ਜਿਹੜੇ ਪੀਰ, ਪੈਗੰਬਰ, ਗੁਰੂ ਹੋਏ ਹੈ, ਉਹਨਾਂ ਦੇ ਪ੍ਰੋਗਰਾਮਾਂ ਤੇ ਵੀ ਜਾਣਾ ਪਸੰਦ ਨਹੀਂ ਕਰਦੇ। ਕੱਲ ਸਤਿਗੁਰੂ ਕਬੀਰ ਮਹਾਰਾਜ ਜੀ ਦਾ ਜਨਮ ਦਿਹਾੜਾ ਸੀਗਾ, ਤੁਸੀਂ ਸਾਰੇ ਜਾਣਦੇ ਹੋ। ਹਰ ਸਾਲ ਸਰਕਾਰ ਇਸ ਨੂੰ ਸਰਕਾਰੀ ਤੌਰ ਤੇ ਮਨਾਉਂਦੀ ਹੈ ਤੇ ਪੰਜਾਬ ਸਰਕਾਰ ਨੇ ਰੂਟੀਨ ਦੇ ਅਨੁਸਾਰ ਜਲੰਧਰ ਦੇ ਵਿੱਚ ਮਨਾਉਣਾ ਰੱਖਿਆ ਸੀ। ਜਲੰਧਰ ਦੇ ਵਿੱਚ ਸਰਕਾਰੀ ਤੌਰ ਤੇ ਮਨਾਇਆ ਗਿਆ ਸੀ ਕਬੀਰ ਸਾਹਿਬ ਦਾ ਜਨਮ ਦਿਹਾੜਾ। ਤੇ ਕੱਲ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਜੀ ਵੀ ਜਲੰਧਰ ਦੇ ਵਿੱਚ ਸੀ। ਪਹਿਲਾਂ ਉਹ ਇੱਕ ਪਾਰਕ ਦਾ ਉਦਘਾਟਨ ਕਰਨ ਗਏ, ਜਿਹੜੀ ਪਾਰਕ ਦਾ ਉਦਘਾਟਨ ਪਹਿਲਾਂ ਅਸੀਂ ਕਰ ਚੁੱਕੇ ਸੀ ਤੇ ਪੈਸੇ ਵੀ ਦੇ ਚੁੱਕੇ ਸੀ, ਉਹ ਵੱਖਰੀ ਗੱਲ ਹੈ। ਇੱਕ ਪਾਰਕ ਬਲਟਨ ਪਾਰਕ ਦੇ ਵਿੱਚ ਉਤਰਿਆ ਜਹਾਜ਼ ਤੇ, ਹੈਲੀਕਾਪਟਰ ਤੇ, ਉੱਥੋਂ ਦੋ ਕਿਲੋਮੀਟਰ ਦੂਰ ਇੱਕ ਫੈਕਟਰੀ ਵਿੱਚ ਜਾਣਾ ਸੀ ਇਹਨਾਂ ਨੇ। ਹੈਲੀਕਾਪਟਰ ਤੇ ਹੀ ਦੋ ਕਿਲੋਮੀਟਰ ਦਾ ਸਫ਼ਰ ਕੀਤਾ, ਦੁਬਾਰੇ ਉੱਥੇ ਉਤਰ ਗਏ। ਉਹਦੇ ਨਾਲ ਸਿਰਫ ਇੱਕ ਕਿਲੋਮੀਟਰ ਤੇ ਉਹ ਜਗ੍ਹਾ ਸੀ ਜਿੱਥੇ ਸਰਕਾਰੀ ਤੌਰ ਤੇ ਮਨਾਇਆ ਜਾ ਰਿਹਾ ਸੀ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਦਾ ਜਨਮ ਦਿਹਾੜਾ। ਉੱਥੇ ਨਹੀਂ ਵੜ ਗਏ। ਉੱਥੇ ਮੰਦਰ ਹੈ, ਮੰਦਰ ਦੇ ਵਿੱਚ ਇਹਨਾਂ ਨੇ ਟਾਈਮ ਦਿੱਤਾ ਹੋਇਆ ਸੀ ਕਬੀਰ ਸਾਹਿਬ ਦਾ ਕਿ ਜੀ ਅਸੀਂ ਇੱਥੇ ਆਵਾਂਗੇ। ਲੋਕ ਸੰਗਤਾਂ ਉਡੀਕਦੀਆਂ ਰਹੀਆਂ। ਮੈਂ ਗਿਆ, ਮੈਂ ਕਿਹਾ ਚਲੋ ਮੈਂ ਜਾਂਦਾ, ਮੈਂ ਵੀ ਉਹਨਾਂ ਨਾਲ ਗੱਲ ਕਰਾਂਗਾ ਕਿ ਜੀ ਪੰਜਾਬ ਸਰਕਾਰ ਸੀ ਜਦੋਂ ਜਦੋਂ ਸਾਡੀ ਸਰਕਾਰ ਸੀ, ਅਸੀਂ ਕਬੀਰ ਸਾਹਿਬ ਦੇ ਨਾਮ ਤੇ ਭਵਨ ਬਣਾਉਣ ਲਈ ਜਲੰਧਰ ਦੇ ਵਿੱਚ ਜਗ੍ਹਾ ਦਿੱਤੀ। ਸਤਿਗੁਰੂ ਕਬੀਰ ਸਾਹਿਬ ਦਾ ਭਵਨ ਬਣਾਉਣ ਵਾਸਤੇ ਦਸ ਕਰੋੜ ਰੁਪਇਆ ਪਹਿਲਾਂ ਆਇਆ ਤੇ ਦੋ ਕਰੋੜ ਰੁਪਇਆ ਫੇਰ ਆਇਆ। ਸਾਡੀ ਸਰਕਾਰ ਦੇ ਵਿੱਚ ਬਾਰਾਂ ਕਰੋੜ ਰੁਪਇਆ ਦਿੱਤਾ, ਉਹ ਭਵਨ ਬਣ ਗਿਆ। ਮੈਂ ਵੀ ਕਿਹਾ ਕਿ ਜੀ ਇੱਥੇ ਕੇਜਰੀਵਾਲ ਸਾਹਿਬ ਨੇ ਆਣਾ, ਜਲੰਧਰ ਦਾ ਮੈਂ ਐਮਪੀ ਹੈ, ਮੈਂ ਉਹਨਾਂ ਉਹਨਾਂ ਨੂੰ ਕੋਲ ਮੰਗ ਰੱਖੂੰਗਾ ਕਿ ਤੁਸੀਂ ਪੈਸੇ ਦਿਓ ਜੀ, ਅਸੀਂ ਹੋਰ ਇੱਥੇ ਤਰੱਕੀ ਕਰਾ ਸਕੀਏ। ਲੇਕਿਨ ਪਤਾ ਨਹੀਂ ਇਹਨਾਂ ਨੂੰ ਕਿਉਂ ਮੁਸਕ ਮਾਰਦਾ ਸਾਡੇ ਗਰੀਬ ਲੋਕਾਂ ਤੋਂ ਕਿ ਉੱਥੇ ਆਏ ਨਹੀਂ, ਲੋਕ ਉਡੀਕਦੇ ਰਹਿ ਗਏ, ਸੁਨੇਹਾ ਆ ਗਿਆ ਕਿ ਉਹਨਾਂ ਨੇ ਨਹੀਂ ਆਣਾ। ਮੈਂ ਆਖਰ ਨੂੰ ਆਪਣੇ ਫੰਡ ਚੋਂ, ਜਿਹੜਾ ਕਿ ਸਰਕਾਰ ਦਾ, ਜਿਹੜਾ ਕਿ ਲੋਕਾਂ ਦਾ ਹੀ ਫੰਡ ਹੈ, ਲੋਕਾਂ ਨੇ ਮੈਨੂੰ ਐਮਪੀ ਚੁਣਿਆ, ਉਹਦੇ ਚ ਪੱਚੀ ਲੱਖ ਰੁਪਈਆ ਕੱਲ ਉੱਥੇ ਹਸਪੀਟਲ ਹੈ, ਚੈਰੀਟੇਬਲ ਹਸਪੀਟਲ ਕਬੀਰ ਸਾਹਿਬ ਦੇ ਨਾਮ ਤੇ, ਉਹਦੇ ਲਈ ਦਿੱਤਾ ਹੈ। ਲੇਕਿਨ ਨਾ ਇਹ ਉੱਥੇ ਗਏ। ਬਾਅਦ ਦੇ ਵਿੱਚ ਸ਼ਰਮੋ ਸ਼ਰਮੀ ਉੱਥੇ ਜਿਹੜੇ ਭਗਤ ਜੀ ਇਹਨਾਂ ਦੇ ਐਮਐਲ ਹੁਣ ਮੰਤਰੀ ਹੈ, ਉਹਨਾਂ ਨੂੰ ਵੀ ਕੋਈ ਮਹਿਕਮਾ ਨਹੀਂ ਦਿੱਤਾ ਵਾ। ਬਸ ਇਹ ਹੈ ਕਿ ਇੱਕ ਮੰਤਰੀ ਦਾ ਦਰਜਾ ਦਿੱਤਾ ਵਾ, ਕੋਈ ਚੱਜ ਦਾ ਮਹਿਕਮਾ ਨਹੀਂ ਹੈ। ਉਹਨਾਂ ਨੇ ਫਿਰ ਡੀਸੀ ਨੂੰ ਨਾਲ ਲੈ ਕੇ ਸ਼ਰਮੋ ਸ਼ਰਮੀ ਮੇਰੇ ਬਰਾਬਰ ਦਾ ਪੱਚੀ ਲੱਖ ਰੁਪਈਆ ਅਨਾਉਂਸ ਕੀਤਾ। ਲੇਕਿਨ ਮੈਂ ਪੁੱਛਣਾ ਚਾਹਣਾ ਹੈ ਇਹ ਭਗਵੰਤ ਮਾਨ ਜੀ, ਕੇਜਰੀਵਾਲ ਸਾਹਿਬ, ਤੁਹਾਨੂੰ ਗਰੀਬ ਲੋਕਾਂ ਦੇ ਪ੍ਰੋਗਰਾਮਾਂ ਤੋਂ ਕਿਆ ਮੁਸ਼ਕ ਮਾਰਦਾ ਹੈ? ਤੁਸੀਂ ਕਿਉਂ ਇੱਕ ਕਿਲੋਮੀਟਰ ਦੇ ਮੁੜਿਆ ਹੀ ਟਾਈਮ ਦੇ ਕੇ ਕਿਉਂ ਉੱਥੇ ਨਹੀਂ ਗਏ ਤੇ ਕਿਉਂ ਉਹਨਾਂ ਵਾਸਤੇ ਇੱਕ ਚੰਗੀ ਕੋਈ ਗ੍ਰਾਂਟ ਜਾਂ ਕੋਈ ਪ੍ਰੋਗਰਾਮ ਤੁਸੀਂ ਅਨਾਉਂਸ ਨਹੀਂ ਕੀਤਾ? ਇਹ ਤਾਂ ਹੋ ਗਈ ਕਬੀਰ ਸਾਹਿਬ ਦੀ। ਹੁਣ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਹਾਂ ਕਿ ਭਗਵਾਨ ਸ੍ਰੀ ਵਾਲਮੀਕ ਜੀ ਮਹਾਰਾਜ ਜੀ ਦਾ ਰਾਮ ਤੀਰਥ ਸਥਾਨ ਹੈ ਅੰਮ੍ਰਿਤਸਰ ਦੇ ਵਿੱਚ। ਆ ਵੇਰਕਾ ਸਾਹਿਬ ਬੈਠੇ, ਨਾਲ ਬੈਠੇ ਤਰਸੇਮ ਸਿੰਘ ਡੀਸੀ ਜੀ। ਸਾਡੀ ਸਰਕਾਰ ਸੀ, ਅਸੀਂ ਅਠਾਈ ਕਰੋੜ ਰੁਪਈਆ ਮੈਂ ਉੱਥੇ ਚੈੱਕ ਦਿੱਤਾ। ਭਗਵਾਨ ਵਾਲਮੀਕ ਜੀ ਦੀ ਪੂਰੀ ਉਹਨਾਂ ਦੀ ਜੀਵਨੀ ਨੂੰ ਦਰਸਾਉਣ ਵਾਸਤੇ ਇੱਕ ਪਨੋਰਮਾ ਬਣਵਾਇਆ। ਉਹਦਾ ਮੈਂ ਨੀਂਹ ਪੱਥਰ ਰੱਖ ਕੇ ਆਇਆ, ਬਾਅਦ ਚ ਉਹਦਾ ਉਦਘਾਟਨ ਹੋਇਆ। ਤੇ ਉੱਥੇ ਮੈਂ ਇੱਕ ਆਈਟੀਆਈ ਭਗਵਾਨ ਵਾਲਮੀਕ ਜੀ ਦੇ ਨਾਮ ਤੇ ਖੋਲੀ, ਜਿਹੜੀ ਚੱਲ ਰਹੀ ਹੈ। ਉੱਥੇ ਜਿਹੜਾ ਸਰੋਵਰ ਹੈ, ਉਹਦੇ ਵਾਸਤੇ ਚਾਰ ਕਰੋੜ ਰੁਪਈਆ ਦਿੱਤਾ, ਸਰੋਵਰ ਦੀ ਸਫਾਈ ਵਾਸਤੇ ਮਸ਼ੀਨਾਂ ਲਵਾਈਆਂ। ਇਹ ਅਸੀਂ ਤਿੰਨ ਮਹੀਨੇ 'ਚ ਕੰਮ ਕੀਤੇ ਹੈ ਤੇ ਅੱਜ ਸਾਢੇ ਤਿੰਨ ਸਾਲ ਹੋ ਗਏ ਹੈ, ਉੱਥੇ ਗੰਦਗੀ ਫੈਲ ਰਹੀ ਹੈ, ਨਾ ਤਾਂ ਪਾਣੀ ਸਫਾਈ ਕਰਨ ਵਾਲੀਆਂ ਮਸ਼ੀਨਾਂ ਚੱਲ ਰਹੀਆਂ। ਜਿਹੜਾ ਪਨੋਰਮਾ ਬਣਾਇਆ ਤੇ ਜਿਹੜੀ ਉੱਥੇ ਪੂਰੀ ਆਰਗੇਨਾਈਜੇਸ਼ਨ ਸਰਕਾਰ ਕੋਲ ਹੈ, ਉਹਦੇ ਜਿੰਨੇ ਕਰਮਚਾਰੀ ਹੈ, ਉਹਨਾਂ ਨੂੰ ਇਹਨਾਂ ਨੇ ਪੰਜ ਮਹੀਨੇ ਤੋਂ ਤਨਖਾਹ ਨਹੀਂ ਦਿੱਤੀ ਤੇ ਜਿੱਥੇ ਡਿਵੈਲਪਮੈਂਟ ਦੇ ਕੰਮ ਅਸੀਂ ਛੱਡ ਕੇ ਉੱਥੇ ਹੀ ਰੁਕੇ ਹੋਏ ਹੈ। ਮੈਂ ਫੇਰ ਪੁੱਛਣਾ ਚਾਹੁੰਦਾ ਕਿ ਤੁਹਾਡੀ ਤੁਹਾਨੂੰ ਤਕਲੀਫ ਕੀ ਹੈ? ਗਰੀਬ ਪਰਿਵਾਰਾਂ ਦੇ, ਗਰੀਬ ਜਾਤੀਆਂ ਦੇ, ਜਿੱਥੇ ਉਹਨਾਂ ਦੀ ਆਸਥਾ ਹੈ, ਤੁਸੀਂ ਉੱਥੇ ਕਿਉਂ ਨਹੀਂ ਕੰਮ ਕਰਦੇ? ਉਹ ਵੀ ਕੰਮ ਰੋਕਿਆ ਪਿਆ। ਇਸ ਤੋਂ ਅੱਗੇ ਗੁਰੂ ਰਵਿਦਾਸ ਜੀ ਮਹਾਰਾਜ ਡੇਰਾ ਬੱਲਾਂ, ਜਦੋਂ ਮੈਂ ਮੁੱਖ ਮੰਤਰੀ ਬਣਿਆ, ਵੇਰਕਾ ਸਾਹਿਬ ਨਾਲ ਸੀ, ਤਰਸੇਮ ਡੀਸੀ ਜੀ ਤੇ ਹੋਰ ਸਾਡੇ ਉੱਥੇ ਦੇ ਲੀਡਰ ਸਾਹਿਬਾਨ, ਐਸੀ ਪੂਰੀ ਕੈਬਨਿਟ ਉੱਥੇ ਗਈ। ਪੱਚੀ ਕਰੋੜ ਰੁਪਏ ਦਾ ਚੈੱਕ ਬਾਬਾ ਜੀ ਦੇ ਅਸੀਂ ਹੱਥ ਵਿੱਚ ਫੜਾ ਕੇ ਆਏ ਤੇ ਉਹਨਾਂ ਦੇ ਖਾਤੇ ਵਿੱਚ ਪੈਸੇ ਜਮ੍ਹਾਂ ਕਰਾ ਤੇ। ਕਮੇਟੀ ਬਣਾਤੀ, ਡੀਸੀ ਬਾਬਾ ਜੀ ਉਹਦੇ ਚੇਅਰਮੈਨ ਬਣਾਤੇ ਕਿ ਜੀ ਗੁਰੂ ਰਵਿਦਾਸ ਜੀ ਦੀ ਬਾਣੀ ਦਾ ਅਧਿਐਨ ਸੈਂਟਰ ਇੱਥੇ ਬਣਾਇਆ ਜਾਏਗਾ, ਸੌ ਕਰੋੜ ਰੁਪਇਆ ਲੱਗੇਗਾ। ਅੱਜ ਸਾਢੇ ਤਿੰਨ ਸਾਲ ਹੋ ਗਏ ਹੈ। ਪਿਛਲੀਆਂ ਵੋਟਾਂ ਪਾਰਲੀਮੈਂਟ ਦੀਆਂ ਆਈਆਂ ਤਾਂ ਇਹ ਦੁਬਾਰੇ ਉਹੀ ਚੈੱਕ ਲੈ ਕੇ ਚਲੇ ਗਏ, ਪੈਸੇ ਵਾਪਸ ਲੈ ਲਏ ਸੀ ਇਹਨਾਂ ਨੇ। ਬਾਬਾ ਜੀ ਇਹ ਕਹਿੰਦੇ ਇਹ ਤਾਂ ਚੰਨੀ ਵਾਲਾ ਹੀ ਹੈ ਸਾਡਾ, ਇਹ ਤੁਸੀਂ ਦੱਸੋ ਕਿਆ ਲੈ ਕੇ ਆਏ? ਫੇਰ ਪੈਸੇ ਜਮ੍ਹਾਂ ਕਰਾਤੇ। ਅੱਜ ਤੱਕ ਸਾਢੇ ਤਿੰਨ ਸਾਲ ਹੋ ਗਏ ਹੈ, ਨਾ ਕੋਈ ਇੱਟ ਲਾਈ, ਨਾ ਕੋਈ ਪ੍ਰੋਗਰਾਮ ਲਿਖਿਆ, ਨਾ ਕੁਝ ਕੀਤਾ। ਪੱਚੀ ਕਰੋੜ ਰੁਪਈਆ ਇਸੇ ਤਰ੍ਹਾਂ ਲੈਪਸ ਹੋ ਰਿਹਾ। ਸੌ ਤਾਂ ਕਿਆ ਦੇਣਾ ਸੀ, ਉਹ ਵੀ ਨਹੀਂ ਲਗਾਏ। ਮੈਂ ਫੇਰ ਪੁੱਛਣਾ ਚਾਹੁੰਦਾ ਕੇਜਰੀਵਾਲ ਸਾਹਿਬ, ਤੁਹਾਡਾ ਦਲਿਤ ਵਰਗ ਦੇ ਨਾਲ ਤੁਹਾਨੂੰ ਤਕਲੀਫ ਕੀ ਹੈ?
ਤੁਸੀਂ ਉਹਨਾਂ ਦੇ ਕੰਮ ਕਿਉਂ ਰੋਕਦੇ ਹੋ? ਕਿਉਂ ਤੁਸੀਂ ਅੰਬੇਦਕਰ ਸਾਹਿਬ ਦੇ ਕੰਮ ਰੋਕਦੇ ਹੋ? ਅਗਲੀ ਗੱਲ ਮੈਂ ਤੁਹਾਨੂੰ ਦੱਸਣ ਲੱਗਿਆ ਕਿ ਜਦੋਂ ਅਸੀਂ ਮੁੱਖ ਮੰਤਰੀ ਮੈਂ ਬਣਿਆ, ਸਾਡੀ ਪੂਰੀ ਟੀਮ ਆਈ, ਕਾਂਗਰਸ ਪਾਰਟੀ ਦੀ ਸਰਕਾਰ ਬਣੀ, ਤਾਂ ਕਪੂਰਥਲੇ ਯੂਨੀਵਰਸਿਟੀ ਹੈ ਗੁਰ, ਉਹਦੇ ਵਿੱਚ ਜਿਹੜੀ ਕਿ ਟੈਕਨੀਕਲ ਯੂਨੀਵਰਸਿਟੀ ਹੈ, ਉਹਦੇ ਵਿੱਚ ਮੈਂ ਸੌ ਕਰੋੜ ਰੁਪਏ ਦੀ ਲਾਗਤ ਦੇ ਨਾਲ ਬਾਬਾ ਸਾਹਿਬ ਅੰਬੇਦਕਰ ਸਾਹਿਬ ਦਾ ਮਿਊਜ਼ੀਅਮ ਬਣਾਉਣ ਦਾ ਨੀਂਹ ਪੱਥਰ ਰੱਖਿਆ, ਜਿਹਦਾ ਕਿ ਆਹ ਫੋਟੋ ਮੈਂ ਤੁਹਾਨੂੰ ਦਿਖਾ ਰਿਹਾ ਤੇ ਮੈਂ ਤੁਹਾਨੂੰ ਚੈੱਕ ਵਾਲੀ ਫੋਟੋ ਵੀ ਦਿਖਾ ਰਿਹਾ। ਆਹ ਤਾਂ ਚੈੱਕ ਦਿੰਦਿਆਂ ਦੀ ਸਾਡੀ ਪੱਚੀ ਕਰੋੜ ਰੁਪਏ ਦਾ ਚੈੱਕ ਅਸੀਂ ਦਿੱਤਾ ਸੀ ਡੇਰਾ ਬੱਲਾ ਬਾਬਾ ਜੀ ਨੂੰ। ਆ ਬਾਬਾ ਜੀ ਖੜੇ ਹੈ ਤੇ ਚੈੱਕ ਦੀ ਫੋਟੋ ਹੈ, ਖਾਤੇ ਵਿੱਚ ਪੈਸੇ, ਖਾਤੇ ਦੀ ਕਾਪੀ ਹੈਗੀ ਹੈ, ਲੇਕਿਨ ਇਹਨਾਂ ਨੇ ਪੈਸਾ ਨਹੀਂ ਖਰਚਿਆ। ਪਹਿਲਾਂ ਵਾਪਸ ਲੈ ਗਏ, ਫੇਰ ਦੇਣਾ ਪਿਆ, ਅੱਜ ਤੱਕ ਫੇਰ ਨਹੀਂ ਖਰਚਿਆ। ਆ ਹੈਗੀ ਹੈ ਉਸ ਨੀਂਹ ਪੱਥਰ ਦੀ ਫੋਟੋ, ਜਿਹੜਾ ਕਿ ਮੈਂ ਉੱਥੇ ਲਗਾਇਆ। ਸੈਰ ਸਪਾਟਾ ਸੱਭਿਆਚਾਰਕ ਮਾਮਲੇ ਵਿਭਾਗ ਪੰਜਾਬ, ਆਈ ਕੇ ਗੁਜਰਾਲ ਪੰਜਾਬ ਟੈਕਨੀਕਲ ਯੂਨੀਵਰਸਿਟੀ ਕਪੂਰਥਲਾ ਵਿਖੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਮਿਊਜ਼ੀਅਮ ਦਾ ਨੀਂਹ ਪੱਥਰ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਪੰਜਾਬ ਵੱਲੋਂ ਮਿਤੀ ਤੇਈ ਸਤੰਬਰ ਵੀਹ ਸੌ ਇੱਕੀ ਨੂੰ ਆਪਣੇ ਕਰਮ ਕਰ, ਕਰ ਕਮਲਾਂ ਨਾਲ ਰੱਖਿਆ ਗਿਆ। ਨਾਲ ਥੱਲੇ ਸੈਕਟਰੀ ਤੇ ਹੋਰ ਸਾਰਿਆਂ ਦੇ ਨਾਮ ਹੈ। ਅੱਜ ਸਾਢੇ ਤਿੰਨ ਸਾਲ ਹੋ ਗਏ ਹੈ, ਤੁਸੀਂ ਪਿੱਛੇ ਆਪਣੇ ਫੋਟੋ ਲਗਾਉਂਦੇ ਹੋ ਅੰਬੇਦਕਰ ਸਾਹਿਬ ਦੀ। ਕੇਜਰੀਵਾਲ ਸਾਹਿਬ, ਸਾਤੋਂ ਤੁਹਾਨੂੰ ਮੁਸ਼ਕ ਕਿਉਂ ਮਾਰਦਾ, ਤੁਹਾਨੂੰ ਤਕਲੀਫ ਕਿਉਂ ਹੈ ਸਾਤੋਂ? ਕਿਉਂ ਤੁਸੀਂ ਜਿਹੜੇ ਦਲਿਤ ਵਰਗ ਦੇ ਸੰਬੰਧਿਤ ਕੰਮ ਸ਼ੁਰੂ ਕੀਤੇ ਹੈ ਉਹਨਾਂ ਨੂੰ ਕਿਉਂ ਬੰਦ ਕਰ ਰਹੇ ਹੋ? ਸਾਰੇ ਕਿਉਂ ਰੋਕ ਦਿੱਤੇ ਹੈ ਕੰਮ? ਇਹ ਜਿਹੜਾ ਸੌ ਕਰੋੜ ਦੇ ਨਾਲ ਮਿਊਜ਼ੀਅਮ ਬਣਨਾ ਸੀ, ਜਿੱਥੇ ਗੱਲ ਖੜੀ ਹੈ, ਟੈਂਡਰ ਲੱਗਿਆ ਵਾ ਸੀ, ਟੈਂਡਰ ਅਲਾਟ ਹੋ ਗਿਆ, ਸਾਰਾ ਕੁਝ ਤਿਆਰ ਹੋ ਗਿਆ, ਇਹਨਾਂ ਦੀ ਸਰਕਾਰ ਆ ਗਈ, ਅੱਜ ਤੱਕ ਫੋਟੋ ਪਿੱਛੇ ਅੰਬੇਦਕਰ ਸਾਹਿਬ ਹੀ ਲਾਉਂਦੇ ਆਪਣੇ ਨਾਮ ਤੇ, ਉਹਨਾਂ ਦੇ ਵੋਟਾਂ ਮੰਗਦੇ, ਲੇਕਿਨ ਉਹਨਾਂ ਦਾ ਮਿਊਜ਼ੀਅਮ, ਉਹਨਾਂ ਦੀ ਯਾਦਗਾਰ ਬਣਾਉਣ ਤੋਂ ਪਿੱਛੇ ਹਟ ਗਏ। ਮੈਂ ਇਹ ਵੀ ਪੁੱਛਣਾ ਚਾਹੁੰਦਾ ਹਾਂ ਕੇਜਰੀਵਾਲ ਸਾਹਿਬ, ਤਕਲੀਫ ਤਾਂ ਦੱਸ ਦਿਓ ਕਿਆ ਹੈ। ਫਿਰ ਦਲਿਤ ਵਰਗ ਦੇ ਕੰਮ ਤੁਸੀਂ ਦੇਖੋ, ਰਾਈਟ ਟੂ ਐਜੂਕੇਸ਼ਨ, ਆ ਬੈਠੇ ਆ ਭਾਈ ਸਾਹਿਬ, ਇਹਨਾਂ ਨੇ ਕੇਸ ਪਾਇਆ ਹਾਈ ਕੋਰਟ ਦੇ ਵਿੱਚ ਉੱਨੀ ਅਪ੍ਰੈਲ ਪੱਚੀ ਨੂੰ। ਇਹ ਆਫੀਸ਼ੀਅਲ ਲੈਟਰ ਹੈ। ਹਾਈ ਕੋਰਟ ਨੇ ਫੈਸਲਾ ਕਰਤਾ ਕਿ ਜਿਹੜਾ ਕਾਂਗਰਸ ਦੀ ਸਰਕਾਰ ਮਨਮੋਹਨ ਸਿੰਘ ਨੇ ਰਾਈਟ ਟੂ ਐਜੂਕੇਸ਼ਨ ਦਿੱਤਾ ਸੀ ਉਸ ਨੂੰ ਲਾਗੂ ਕੀਤਾ ਜਾਵੇ। ਇਹਨਾਂ ਨੇ ਚਿੱਠੀਆਂ ਤਾਂ ਕੱਢਤੀਆਂ ਕਿ ਲਾਗੂ ਕੀਤਾ ਜਾਵੇ, ਲੇਕਿਨ ਇੰਪਲੀਮੈਂਟ ਅੱਜ ਤੱਕ ਨਹੀਂ ਕੀਤਾ।
ਅੱਜ ਤੱਕ ਕਿਸੇ, ਆ ਹੁਣ ਸਾਰੀਆਂ ਐਡਮਿਸ਼ਨਾਂ ਹੋ ਕੇ ਹਟੀਆਂ, ਕਿਸੇ ਪ੍ਰਾਈਵੇਟ ਅਦਾਰੇ ਦੇ ਵਿੱਚ ਕਿਸੇ ਦਲਿਤ ਵਰਗ ਦੇ ਬੱਚੇ ਦੀ ਇਸ ਸਕੀਮ ਦੇ ਤਹਿਤ, ਇਸ ਕਾਨੂੰਨ ਦੇ ਤਹਿਤ ਕੋਈ ਐਡਮਿਸ਼ਨ ਨਹੀਂ ਹੋਈ। ਮੈਂ ਫੇਰ ਪੁੱਛਣਾ ਚਾਹੁੰਦਾ, ਕੇਜਰੀਵਾਲ ਸਾਹਿਬ, ਤਕਲੀਫ ਤਾਂ ਦੱਸ ਦਿਓ ਸਾਡੇ ਨਾਲ ਕਿਆ ਹੈ। ਫਿਰ ਮੈਂ ਅਗਲੀ ਗੱਲ ਤੁਹਾਨੂੰ ਦੱਸ ਰਿਹਾ, ਐਡਵੋਕੇਟ ਜਨਰਲ ਦਾ ਦਫ਼ਤਰ ਹੈ ਚੰਡੀਗੜ੍ਹ ਦੇ ਵਿੱਚ, ਪੂਰੇ ਪੰਜਾਬ ਦਾ ਐਡਵੋਕੇਟ ਜਨਰਲ ਜਿਹੜਾ ਹੁੰਦਾ। ਮੈਂ ਕੇਜਰੀ ਆਪਣੇ ਸਾਡੇ ਵੇਰਕਾ ਸਾਹਿਬ ਜੀ ਮੰਤਰੀ ਸੀ, ਇਹਨਾਂ ਨੇ ਪ੍ਰਪੋਜ਼ਲ ਤਿਆਰ ਕੀਤੀ, ਮੈਂ ਉਹਨੂੰ ਦਸਤਖਤ ਕਰਕੇ ਫਾਈਨਲ ਕਰਤਾ ਸੀ, ਪਾਸ ਕਰਤਾ ਕੈਬਨਿਟ ਦੇ ਵਿੱਚ ਕਿ ਐਡਵੋਕੇਟ ਜਨਰਲ ਦੇ ਦਫ਼ਤਰ ਦੇ ਵਿੱਚ ਦੋ ਢਾਈ ਸੌ ਵਕੀਲ ਰੱਖਿਆ ਜਾਂਦਾ, ਉੱਥੇ ਵੀ ਰਿਜ਼ਰਵੇਸ਼ਨ ਦਿੱਤੀ ਜਾਵੇ। ਅਸੀਂ ਕਾਨੂੰਨ ਬਣਾ ਕੇ ਗਏ, ਨੋਟੀਫਿਕੇਸ਼ਨ ਕਰਤੀ, ਇਹਨਾਂ ਨੇ ਬਾਅਦ ਚ ਰੱਖਣ ਤੋਂ ਨਾ ਕਰਤੀ। ਦਲਿਤ ਵਕੀਲ ਇਕੱਠੇ ਹੋ ਕੇ ਕੋਰਟ ਵਿੱਚ ਚਲੇ ਗਏ। ਕੋਰਟ ਵਿੱਚ ਇਹਨਾਂ ਨੇ ਇੱਕ ਐਫੀਡੇਵਿਟ ਦੇਤਾ ਕਿ ਜੀ ਦਲਿਤ ਵਰਗ ਕੋਲ ਤਾਂ ਇੰਨਾ ਦਿਮਾਗ ਨਹੀਂ ਹੁੰਦਾ ਕਿ ਉਹਨਾਂ ਦੇ ਵਕੀਲ ਅਸੀਂ ਰੱਖ ਸਕੀਏ। ਕਿੰਨੀ ਸ਼ਰਮਨਾਕ ਗੱਲ ਹੈ ਇਹਨਾਂ ਵਾਸਤੇ। ਫਿਰ ਅਸੀਂ ਐਜੀਟੇਸ਼ਨ ਕੀਤਾ ਪੰਜਾਬ 'ਚ, ਜਿਹਦੇ ਕਰਕੇ ਇਹਨਾਂ ਨੂੰ ਰੱਖਣੇ ਪਏ। ਲੇਕਿਨ ਆ ਹੁਣ ਐਡਵੋਕੇਟ ਜਨਰਲ ਬਦਲਿਆ, ਨਾਲ ਦੀ ਨਾਲ ਇਹਨਾਂ ਨੇ ਇੱਕ ਸੌ ਸੱਤ ਜਨਰਲ ਕੈਟਾਗਰੀ ਦਾ, ਜਿਹੜਾ ਅਦਰ ਕੈਟਾਗਰੀ ਦਾ ਵਕੀਲ ਨੂੰ ਤਾਂ ਐਕਸਟੈਂਸ਼ਨ ਦੇਤੀ, ਲੇਕਿਨ ਐਸਸੀ ਵਰਗ ਦੇ ਕਿਸੇ ਨੂੰ ਨਹੀਂ ਦਿੱਤੀ। ਫਿਰ ਐਜੀਟੇਸ਼ਨ ਹੋਇਆ, ਫਿਰ ਅਠਵੰਜਾ ਨੌਕਰੀਆਂ ਕੱਢੀਆਂ, ਜਿਹਦੇ ਚੋਂ ਅਠੱਤੀ ਉਹ ਭਰੀਆਂ, ਬਾਕੀ ਕੋਈ ਨਹੀਂ ਭਰੀਆਂ। ਮੈਂ ਫੇਰ ਪੁੱਛਣਾ ਚਾਹੁੰਦਾ ਹੈ ਕੇਜਰੀਵਾਲ ਸਾਹਿਬ, ਦਲਿਤ ਵਰਗ ਨਾਲ ਦੁਸ਼ਮਣੀ ਤਾਂ ਦੱਸ ਦਿਓ, ਬੈਕਵਰਡ ਕਲਾਸ ਦੇ ਨਾਲ ਦੁਸ਼ਮਣੀ ਤਾਂ ਦੱਸ ਦਿਓ ਕਿਆ ਹੈ। ਤੁਸੀਂ ਹਰ ਤਰੀਕੇ ਦੇ ਨਾਲ ਆ ਜਿਹੜਾ ਹਜ਼ਾਰ ਰੁਪਈਆ, ਇਹਨੂੰ ਪਤਾ ਕਿ ਅਮੀਰ ਲੋਕਾਂ ਨੂੰ ਤਾਂ ਹਜ਼ਾਰ ਰੁਪਏ ਦੀ ਲੋੜ ਹੈ ਨਹੀਂ, ਲੇਕਿਨ ਗਰੀਬ ਬੀਬੀਆਂ ਨੂੰ ਤੁਸੀਂ ਧੋਖੇ ਨਾਲ ਵਾਅਦਾ ਕਰਕੇ ਹਜ਼ਾਰ ਰੁਪਈਆ ਦਵਾਂਗੇ, ਉਹਨਾਂ ਨੇ ਤੁਹਾਨੂੰ ਵੋਟਾਂ ਪਾਤੀਆਂ। ਜਦ ਚੋਣਾਂ ਸੀਗੀਆਂ ਤਾਂ ਮਾਂ ਨੂੰ ਪੁੱਛਿਆ ਕੁੜੀ ਨੇ, ਬੀਬੀ ਵੋਟੋ ਕਿਹਨੂੰ, ਵੋਟ ਕਿਹਨੂੰ ਪਾਉਣੀ ਹੈ? ਕਹਿੰਦੀ ਤੇਰਾ ਮਾਮਾ ਹਜ਼ਾਰ ਰੁਪਈਆ ਲੈ ਕੇ ਆਇਆ ਕਰੇਗਾ ਹਰ ਮਹੀਨੇ, ਆਪਾਂ ਨੇ ਕੇਜਰੀਵਾਲ ਨੂੰ ਵੋਟ ਪਾਉਣੀ ਹੈ। ਹੁਣ ਸਾਢੇ ਤਿੰਨ ਸਾਲ ਹੋ ਗਏ ਹੈ, ਪੰਜਾਬ ਦੀਆਂ ਧੀਆਂ ਭੈਣਾਂ ਮਾਵਾਂ ਮਾਮੇ ਨੂੰ ਉਡੀਕ ਰਹੀਆਂ ਕਿ ਮਾਮਾ ਹਜ਼ਾਰ ਰੁਪਇਆ ਲੈ ਕੇ ਆਊਗਾ। ਮੈਂ ਕਹਿੰਦਾ ਚਾਲੀ ਚਾਲੀ ਹਜ਼ਾਰ ਹੋ ਗਿਆ। ਮੈਂ ਕੇਜਰੀਵਾਲ ਸਾਹਿਬ ਤੁਹਾਨੂੰ ਪੁੱਛਣਾ ਚਾਹੁੰਦਾ ਹਾਂ, ਇਹਨਾਂ ਗਰੀਬ ਬੀਬੀਆਂ ਦਾ ਕਸੂਰ ਤਾਂ ਦੱਸੋ ਕੀ ਹੈ? ਤੁਸੀਂ ਉਹਨਾਂ ਨੂੰ ਹਜ਼ਾਰ ਰੁਪਏ ਦਾ ਲਾਰਾ ਲਾ ਕੇ ਵੋਟਾਂ ਲੈ ਲਈਆਂ, ਗਰੀਬ ਆਦਮੀ ਤੁਹਾਨੂੰ ਵੋਟਾਂ ਪੈ ਗਿਆ, ਤੁਸੀਂ ਅੱਜ ਤੱਕ ਹਜ਼ਾਰ ਰੁਪਏ ਦਿੰਦੇ ਕਿਉਂ ਨਹੀਂ? ਕਦ ਦੇਣਾ ਤੁਸੀਂ? ਕਿਉਂ ਨਹੀਂ ਦਿੱਤਾ ਹੁਣ ਤੱਕ ਦਾ?